ਉਹ ਕੋਈ ਜਵਾਕ ਜੋ ਸਕੂਲੇ ਜਾਂਦੇ ਨਾ, ਫਿਰ ਔਖਾ ਹੁੰਦਾਗਾ।
ਬੋਲੇ ਨਹੀਂ, ਉਹਨੂੰ ਸ਼ਰਮ ਹੈਗੀ ਕਿ ਬਾਹਰ ਨਹੀਂ ਜਾਣਾ ਹੁੰਦਾ ਪਿੱਕੇ ਘਰੇ। ਤੈਨੂੰ ਸ਼ਰਮ ਹੈ ਨਹੀਂ, ਤੂੰ ਬਾਬਰ ਮੂੰਹ ਚੱਕ ਕੇ ਆਇਆ ਇੰਨਾ।
ਉਹ ਮੂੰਹ ਚੱਕੇ ਨਹੀਂ ਆਇਆ, ਮੈਨੂੰ ਤਾਂ ਪਿੰਡ 'ਚ ਕੰਮ ਸੀਗਾ।
ਤੈਨੂੰ ਕਿਹੜੇ ਤੇ ਕੰਮ ਹੁੰਦੇ ਨੇ ਹੈ?
ਚੱਲ ਕੋਈ ਨੀ ਪੁੱਤ, ਇਹ ਤਾਂ ਹੁਣ ਆ ਗਿਆ ਜਦੋਂ ਆਏ ਜਦੋਂ।
ਉਹ ਕੁਛ ਨਹੀਂ ਮਾਤਾ, ਇਹ ਬੋਤਲ ਭਾਲਦਾ, ਕੁਛ ਨਹੀਂ ਹੋਰ, ਤੈਨੂੰ ਪਤਾ ਨਹੀਂ।
ਹਾਂ, ਅੱਛਾ ਠੀਕ ਆ, ਚੱਲ ਕੋਈ ਨੀ ਫਿਰ ਲੈ ਆਈ।
ਹਾਂ,
ਉਹ ਐਂ ਕਰ,
ਉਹ ਲਿਆਉਣ ਨੂੰ ਬੋਤਲ ਤਾਂ ਮੈਂ ਲਿਆ ਲਾਂ, ਪਰ ਘੱਟੋ ਘੱਟ ਕੋਈ ਕੰਮ ਕਰਦਾ ਘਰੇ ਘੱਟੋ ਘੱਟ।
ਕੋਈ ਨੀ, ਇੱਕ ਬੋਤਲ ਨਾਲ ਕੁਛ ਨੀ ਹੁੰਦਾ ਪੁੱਤ,
ਇਹ
ਉਹ ਕੰਮ ਕਰ ਹੁਣ ਪਿੰਡ 'ਚ ਤੁਹਾਨੂੰ ਇਹ ਕਮਾਲ ਦੀ ਗੱਲ, ਇਹਨਾਂ ਦਾ ਕੰਮ ਕਰਾ ਤੁਹਾਡੇ ਪਿੰਡ 'ਚ।
ਜਵਾਈ ਭਾਈ ਦਾ ਨਹੀਂ ਹੁੰਦੇ।
ਮਹੀਨੇ ਚ ਇੱਕ ਅੱਧੀ ਵਾਰ ਆਇਆ ਤਾਂ ਠੀਕ ਵੀ ਹੈ, ਦੂਜੇ ਦਿਨ ਮੂੰਹ ਚੱਕ ਕੇ ਆ ਜਾਂਦਾ ਹੈ।
ਉਹ ਮੇਰੇ ਇਸ ਪਿੰਡ 'ਚ ਬਹੁਤ ਕੰਮ ਪੈਂਦੇ ਆ, 20-25 ਜਣਿਆਂ ਦੇ ਕੇਸ ਹੋਏ ਪਏ ਇੱਥੇ।
ਜਾਣਦਾ ਮੈਂ ਤੇਰੇ ਕੰਮਾਂ ਕਾਰਾਂ ਨੂੰ, ਉਹ ਜਾਣਦਾ ਤੇਰੇ ਕੰਮਾਂ ਕਾਰਾਂ ਨੂੰ, ਜਾਣਦਾ ਤੈਨੂੰ ਮੈਂ। ਤੂੰ ਫੁਕਰਾ ਬੰਦਾ ਫੁਕਰਾ।
ਤੈਨੂੰ ਪਤਾ ਨਹੀਂ, ਮੈਂ ਜੱਜ ਦਾ ਰੀਡਰ ਪਤਾ ਤੈਨੂੰ?
ਚੱਲ ਪੁੱਤ, ਇਹ ਨਿਆਣਾ ਗਾ, ਤੂੰ ਨਾ ਗੁੱਸਾ ਮੰਨਿਆ ਕਰ। ਕੋਈ ਨੀ,
ਗੁੱਸੇ ਵਾਲੀ ਗੱਲ ਨਹੀਂ, ਇਹ ਤਾਂ ਮੇਰੀ ਬੇਇੱਜ਼ਤੀ ਖਰਾਬ ਕਰੀ ਜਾਂਦਾ ਇਹ।
ਕੋਈ ਨੀ, ਹੁਣ ਐਵੇਂ ਮੋਢੇ ਫਰਕਾਈ ਜਾਂਦਾ, ਨਿਆਣਾ ਗਾ, ਕੀ ਆ।
ਚੱਲ ਫਿਰ ਐਂ ਕਰ,
ਮਾਤਾ ਤੂੰ ਆਪ ਦੇਖ ਕੇ ਦੂਜੇ ਦਿਨ ਆ ਜਾਂਦਾ ਕੁੱਕੜ ਵੜਨ ਇੱਥੇ।
ਉਹ ਐਂ ਕਰ, ਮੇਰੀ ਗੱਲ ਸੁਣਾ।
ਚੱਲ ਕੋਈ ਨੀ, ਫਿਰ ਤੂੰ ਵੀ ਮਾੜਾ ਜਿਹਾ ਸ਼ਾਂਤੀ ਰੱਖ, ਘਬਰਾਇਆ ਨਾ ਕਰ।
ਉਹ ਮਾਤਾ,
ਆਹ ਦੱਸ ਮੈਨੂੰ, ਹੁਣੇ ਚਰਨਜੀਤ ਨਿਕਲਿਆ, ਉਹ ਕਿਸ ਕੰਮ ਆਇਆ ਚਰਨਜੀਤ ਆਪਣੇ ਘਰੇ?
ਉਹ ਤਾਂ ਕੰਮ ਆਇਆ ਸੀ,
ਕੀ ਕੰਮ ਆਇਆ ਸੀ?
ਉਹਦਾ ਕੋਈ ਕੰਮ ਆਇਆ ਸੀਗਾ, ਉਹ ਰਿਸ਼ਤਾ ਕਰਾਉਣਾ ਕੁੜੀ ਦਾ, ਤੇ ਛੋਟੀ ਭੈਣ ਨੇ ਕੀ।
ਕੰਮ ਹੁੰਦਾ ਹੀ ਐ।
ਰਿਸ਼ਤਾ ਸਹੀ ਲੱਭੀ ਛੋਟੀ ਭੈਣ ਦਾ ਆਪਣੀ, ਐ ਨਾ ਹੋਵੇ ਇਹਦੇ ਵਰਗਾ ਲੱਭਦੀ ਫੁਕਰਾ ਬੰਦਾ।
ਬਾਲਾ ਸੋਹਣਾ ਐ ਰਿਸ਼ਤਾ ਤਾਂ ਫੌਜ ਚ ਲੱਗਿਆ ਗਾ।
ਫੌਜ ਚ ਲੱਗਿਆ ਮੁੰਡਾ?
ਆਪਾਂ ਕੀ ਭਾਲਦੇ ਆ, ਇਹ ਹੀ ਨੀ ਵਿਕਦਾ ਪਹਿਲੀ ਗੱਲ ਕਿ ਨਹੀਂ।
ਠੀਕ ਹੈ ਠੀਕ ਹੈ, ਫੇਰ ਵੀ 3 ਮਹੀਨਿਆਂ ਨੂੰ ਇੱਕ ਵਾਰ ਘਰੇ ਆਇਆ ਕਰੂਗਾ ਇਹਦੇ ਵਰਗੂ ਨਹੀਂ।
ਅੱਛਾ ਫਿਰ ਉਹ ਗੱਲ ਤਾਂ ਸੁਣ ਲੈ ਮੇਰੀ ਗੱਲ।
ਆਹੋ,
ਮੁਰਗਾ ਮੁਰਗਾ ਬਣਾ ਲਾ ਫਿਰ,
ਮੁਰਗੇ ਨੇ ਹੋਰਾਂ ਤੈਨੂੰ ਬੱਕਰਾ ਬਣਾਦਾ ਮੈਂ।
ਬੱਕਰਾ ਬਣਾ ਲਾ ਫਿਰ।
ਕੱਦੂ ਖਾਣਾ ਦਾ ਬੋਲ, ਕੱਦੂ ਬਣੂ ਅੱਜ।
ਉਹ ਕੱਦੂ ਕੁੱਦੂ ਨਹੀਂ ਖਾਂਦਾ ਮੈਂ।
ਮਾਤਾ ਦੇਖ ਅੱਜ ਕੱਦੂ ਬਣੂਗਾ, ਸਿੱਧੀ ਗੱਲ ਹੈ।
ਚੱਲ ਕੋਈ ਨੀ, ਉਹ ਵੀ ਕੱਦੂ ਵੀ ਪੁੱਤ ਠੰਡਾ ਹੁੰਦਾ,
ਹਾਂ,
ਮਾਤਾ ਮੈਨੂੰ ਪਤਾ, ਮੈਨੂੰ ਠੰਡੀ ਚੀਜ਼ ਨਹੀਂ ਚਾਹੀਦੀ, ਬੀਅਰ ਲਿਆ ਦੀ ਠੰਡੀ, ਮੈਂ ਤਾਂ ਮੁਰਗਾ ਖਾਣਾ।
ਕੱਦੂ ਬਣਾ ਦਿਆਂਗੇ।
ਤੂੰ ਤੈਨੂੰ ਪਿਆਵਾਂ ਕੱਦੂ ਨਾਲ ਪਾਣੀ ਪਿਆਉਂਗਾ, ਪੀਣਾ ਪੀ,
ਚੱਲ ਕੋਈ ਨੀ, ਗੁੱਸਾ ਨਾ ਮੰਨ,
ਮੈਂ ਚੱਲੇ ਯਾਰ।
ਜਾ ਫਿਰ ਜਾ।
ਜਾਂ ਪੁੱਤ ਮੋੜ ਲਾ, ਕੁਛ ਨੀ ਹੁੰਦਾ, ਕੁਛ ਨੀ, ਜਾ ਛੱਡ ਲਾ, ਜਵਾਈ ਭਾਈ ਦਾ ਹੁੰਦਾ, ਜਾ ਤੂੰ, ਕੋਈ ਨੀ ਕੋਈ ਨੀ।
ਉਹ ਕੁਛ ਨਹੀਂ ਹੁੰਦਾ, ਉਹ ਤੂੰ ਮਾਤਾ ਤੂੰ ਭੋਲੀ ਐ, ਆਹ ਗੱਲ ਸੁਣ ਮੇਰੀ, ਉਹ ਬਸ਼ਰਮ ਬੰਦਾ ਇਹ, ਹੁਣ ਇੱਥੇ ਆਊ ਦੇਖੀ, ਉਹ ਬਸ਼ਰਮ ਮੈਂ ਦੇਖੀ ਹੁਣੀ ਆਊ, ਤੂੰ ਗੱਲ ਦੇਖ ਲੈ ਹੁਣੀ ਆਊਗਾ।
ਓਹੋ ਲਾ
ਆਹ ਦੇਖ ਆ ਗਿਆ,
ਆਵੇ ਭਾਈ, ਤੂੰ ਤਾਂ ਆਖੇ ਨੀ ਲੱਗਦਾ।
ਆਹ ਦੇਖ ਫੇਰ ਆ ਗਿਆ ਬਸ਼ਰਮ ਹੈ, ਆਹ ਦੇਖ ਫੇਰ ਆ ਗਿਆ ਬਸ਼ਰਮ ਹੈ।
ਅੱਛਾ ਮੇਰੀ ਗੱਲ ਸੁਣਾ, ਮੁਰਗਾ ਰਹਿਣ ਦੀ ਵਰਾਂਡੀ ਬਣਾ ਲਈ।
ਹਾਂ, ਨਾ ਆਂਡੇ ਨਾ ਮੁਰਗਾ, ਕੱਦੂ ਬਣੂਗਾ, ਖਾਣਾ ਖਾ, ਨਹੀਂ ਤਾਂ ਆਓ ਸੀ ਗੇਟ ਮੇਰਾ, ਨਿਕਲ ਜਾ।
ਓ ਯਾਰ ਤਾਂ ਬੇਇੱਜ਼ਤੀ ਕਰਦੇ ਤੁਸੀਂ ਯਾਰ।
ਚੱਲ ਕੋਈ ਨੀ, ਲਿਆਵਾਂਗੇ 20 ਰੁਪਈਆਂ ਦੇ ਆਂਡੇ।
ਉਹ ਕੀ ਹੋ ਗਿਆ ਇਹਨੂੰ ਮੇਰੇ ਸਾਲਕ ਦੇ ਨੂੰ?
ਵੇ ਤੇਲ ਤੂਲ ਪਵਾ ਲਿਆ ਕਰ ਇਹਦੇ ਚ, ਫੂਕ ਲਿਆ ਕਰ।
ਉਹ ਖੜ ਜਾ, ਪਵਾਇਆ ਸੀ ਤੇਲ, 50 ਰੁਪਏ ਦਾ ਤੇਲ ਪਵਾ ਕੇ ਲਿਆਇਆ ਮੈਂ ਨਵਾਂ ਤਾਜ਼ਾ ਤਾਜ਼ਾ।
ਤੇਰਾ ਤਾਂ ਨਾ ਸਾਰਾ ਦਿਨ ਆਹੀ ਕਲੇਸ਼ ਰਹਿੰਦਾ, 20 ਵਾਰੀ ਕਹਿੰਦਾ ਟੈਂਕੀ ਫੁੱਲ ਕਰਾ ਲਿਆ ਕਰ।
ਬਾਹਲੀ ਨਾ ਬੋਲੀ ਆ,
ਬਾਈ ਪੋਲ ਖੋਲ ਦੂੰ ਪੋਲ ਤੇਰੀ ਜ਼ਿਆਦਾ ਬੋਲੇ ਤਾਂ।
ਕੀ ਪੋਲ ਖੋਲ ਦੇਂਗੀ? ਖੜ ਜਾ ਯਾਰ, ਦਿਮਾਗ ਖਰਾਬ ਕੀਤਾ ਪਿਆ ਮੇਰਾ।
ਤੇਰਾ ਤਾਂ ਦਿਮਾਗ ਕੁਝ ਜ਼ਿਆਦਾ ਹੀ ਜਿਹੜਾ ਖਰਾਬ ਕਰੂ, ਜੇ ਦਿਮਾਗ ਹੁੰਦਾ ਤਾਂ ਟੈਂਕੀ ਨਾ ਫੁੱਲ ਕਰਾ ਲੈਂਦਾ।
ਮੁੱਕ ਗਿਆ ਤੁਹਾਡਾ ਫੁੱਫੜ।
ਮੁੱਕ ਗਿਆ, ਕਰਤਾ ਸਿਆਪਾ ਖਾਨਾ ਕਰਤਾ।
ਆਹੋ ਕਰਤਾ। ਤੇ ਤੂੰ ਪਿੰਡ 'ਚ ਜਲੂਸ ਕਢਾਉਣ ਲੱਗੀ ਵੀ ਆ ਮੇਰਾ, ਆਸਾ ਪਾਸਾ ਦੇਖ ਲਿਆ ਕਰ।
ਜਿੱਦੇ ਜਿੱਦੇ ਤੂੰ ਮੇਰੀ ਜਾੜ ਥੱਲੇ ਆ ਗਿਆ ਨਾ, ਚੰਗੀ ਪੋਲ ਖੋਲੂ ਤੇਰੀ ਤਾਂ ਮੈਂ।
ਉਹ ਚੰਗਾ ਫਿਰ ਮੇਰੀ ਗੱਲ ਸੁਣ, ਉਧਰ ਨਾ ਭੌਂਕਦੀ ਕੁਛ ਵੀ ਮੇਰਾ ਪੈਂਚਰਾਂ ਦਾ ਕੰਮ ਹੈ।
ਪਹਿਲਾਂ ਤਾਂ ਨਾ ਮੇਰੇ ਨਾਲ ਤਮੀਜ਼ ਨਾਲ ਗੱਲ ਕਰ, ਤੈਨੂੰ ਦੱਸਾਂ ਮੈਂ।
ਉਹ ਚੰਗਾ ਫਿਰ ਹੁਣ ਬਹਿ ਜਾ ਫਿਰ ਹੁਣ।
ਬਹਿ ਜਾ ਹੁਣ, ਮੈਂ ਨੀ ਤੁਰ ਕੇ ਤਰ ਕੇ ਜਾਂਦੀ, ਜਾ ਪਹਿਲਾਂ ਟੈਂਕੀ ਫੁੱਲ ਕਰਾ ਕੇ ਆ।
ਉਹ ਮੈਂ ਕਿੱਥੋਂ ਕਰਾ ਕੇ ਲਿਆਵਾਂ? ਪੰਪ ਦੇਖ ਲੈ, 10 ਕਿਲੋਮੀਟਰ ਪੰਪ ਆ, ਮੈਂ ਹੁਣ ਪੈਦਲ ਜਾਵਾਂ ਇੰਨੀ ਦੂਰ?
ਜਿੱਥੋਂ ਮਰਜ਼ੀ ਜਾ, ਮੈਂ ਤਾਂ ਇੱਥੇ ਹੀ ਖੜੀ ਆ, ਮੈਂ ਨੀ ਜਾਂਦੀ।
ਖੜ ਜਾ ਯਾਰ, ਟਿੱਕਾ ਕੁੱਕਾ ਮਾਰ ਕੇ ਦੇਖ ਹੁਣ। ਉਹ ਹੋ ਜਾ।